ਲੋ ਵੀਰ ਜੀ, welcome ਹੋ ਗਿਆ ਤੁਹਾਡਾ Sandeep Ferozepur pigeon farm 'ਚ ਜੀ। ਲੋ ਵੀਰ ਜੀ, ਆ ਜਿਹੜੇ ਮੇਰੇ ਭਰਾਵਾਂ ਨੇ ਮੈਨੂੰ ਕਮੈਂਟ ਕੀਤਾ ਆ, ਠੀਕ ਹੈ ਵੀਰ ਜੀ, ਤੇਰਾਂ ਬੰਦਿਆਂ ਨੇ ਮੈਨੂੰ ਕਮੈਂਟ ਕੀਤਾ, ਠੀਕ ਹੈ। ਤਿੰਨ ਕਮੈਂਟ ਫੇਸਬੁੱਕ 'ਤੇ ਕੀਤੇ, ਆਪਣੇ Sandeep Ferozepur pigeon farm ਵਾਲੀ ਫੇਸਬੁੱਕ I D ਵੀ ਹੈਗੀ ਵੀਰ ਜੀ, ਉਹਦੇ 'ਚ ਤਿੰਨ ਭਰਾਵਾਂ ਨੇ ਕਮੈਂਟ ਕੀਤਾ ਅਤੇ ਤਿੰਨਾਂ ਕਮੈਂਟਾਂ 'ਚ ਭਰਾਵਾਂ ਨੇ ਆਪਦਾ ਫੋਨ ਨੰਬਰ ਵੀ ਦੱਸਿਆ ਆ, ਠੀਕ ਹੈ ਵੀਰ ਜੀ। ਅਤੇ ਜਿੰਨੇ ਵੀ ਯੂਟਿਊਬ ਯੂਟਿਊਬ 'ਤੇ ਆਪਾਂ ਨੂੰ ਕਮੈਂਟ ਕੀਤੇ ਭਰਾਵਾਂ ਨੇ, ਉਹ ਸਾਰੇ ਮੇਰੇ ਭਰਾ ਆਪਦਾ ਫੋਨ ਨੰਬਰ ਜ਼ਰੂਰ ਲਿਖੋ ਵੀਰ ਜੀ। ਜੇ ਫੋਨ ਨੰਬਰ ਲਿਖੋਗੇ ਤਾਂ ਹੀ ਮੈਂ ਤੁਹਾਨੂੰ ਕੰਟੈਕਟ ਕਰ ਸਕਦਾ ਵੀਰ ਜੀ, ਕਨ ਕੰਟੈਕਟ ਫੋਨ ਨੰਬਰ ਤੋਂ ਹੀ ਕਰਾਂਗਾ ਮੈਂ ਤੁਹਾਨੂੰ, ਠੀਕ ਹੈ ਵੀਰੇ। ਅਤੇ ਤੁਹਾਨੂੰ ਇੱਕ ਟਾਈਮ ਦੱਸ ਦਾਂਗੇ ਆਪਾਂ ਲਾਈਵ ਕਦੋਂ ਕੱਢਣਾ ਆਪਾਂ ਰਿਜ਼ਲਟ, ਠੀਕ ਹੈ ਵੀਰੇ। ਅਤੇ ਮੇਰੇ ਭਰਾ ਆਪਦਾ ਫੋਨ ਨੰਬਰ ਜ਼ਰੂਰ ਲਿਖੋ ਵੀਰੇ, ਵੀਡੀਓ 'ਚ ਜ਼ਰੂਰ ਲਿਖੋ, ਮੇਰੀ ਇੱਕ ਬੇਨਤੀ ਛੋਟੀ ਜੀ, ਆਪਦਾ ਫੋਨ ਨੰਬਰ ਜ਼ਰੂਰ ਲਿਖੋ ਵੀਰ ਜੀ। ਆਹ ਮੇਰੇ ਭਰਾ ਨੇ ਜਿਨ੍ਹਾਂ ਨੇ ਮੈਨੂੰ ਕਮੈਂਟ ਕੀਤੇ ਨੇ, ਆਹ ਦੇਖੋ ਵੀਰ ਜੀ, ਆਹ ਨਾਮ ਭਰਾਵਾਂ ਦੇ ਮੈਂ ਲਿਖ ਲਏ ਨੇ ਸਾਰਿਆਂ ਦੇ, ਠੀਕ ਹੈ ਵੀਰ ਜੀ। ਬਾਰਾਂ ਕਮੈਂਟ ਆ ਗਏ ਨੇ ਆਪਾਂ ਨੂੰ, ਆਹ ਸਾਰੇ ਭਰਾਵਾਂ ਦੇ ਆਪਾਂ ਨਾਮ ਲਿਖ ਲਏ ਕਾਪੀ 'ਤੇ, ਠੀਕ ਹੈ। ਇਹਨਾਂ ਸਾਰੇ ਭਰਾਵਾਂ ਦੀਆਂ ਪਰਚੀਆਂ ਲਿਖ ਕੇ ਅਤੇ ਆਪਾਂ ਡਰਾ ਕੱਢਾਂਗੇ, ਜਿਹੜੇ ਭਰਾ ਦਾ ਵੀ ਡਰਾ ਨਿਕਲੇਗਾ ਉਹ ਜੋੜਾ ਵੀਰ ਜੀ ਉਹਨੂੰ ਗਿਫਟ ਕੀਤਾ ਜਾਏਗਾ, ਠੀਕ ਹੈ ਵੀਰੇ। ਉਹ ਆ ਕੇ ਲਿਜਾਣਾ ਚਾਹੁੰਦਾ ਹੋਵੇ ਫਿਰੋਜ਼ਪੁਰ ਆ ਕੇ ਲੈ ਜਾਵੇ, ਨਹੀਂ ਤਾਂ ਵੀਰ ਜੀ ਆਪਾਂ ਡਿਲੀਵਰੀ ਕਰ ਦਾਂਗੇ, ਠੀਕ ਹੈ ਵੀਰ ਜੀ। ਉਸ ਵੀਰ ਭਰਾ ਨੂੰ ਆਪਾਂ ਜੋੜਾ ਗਿਫਟ, ਜੇ ਕਹਿ ਤਾ ਗਿਫਟ ਤੇ ਗਿਫਟ ਹੈ ਵੀਰ ਜੀ, ਕੋਈ ਇੱਕ ਨਹੀਂ, ਆਪਾਂ ਬਹੁਤ ਜੋੜੇ ਗਿਫਟ ਕਰਨੇ ਨੇ, ਸਾਰੇ ਵੀਰ ਭਰਾ ਆਪਾਂ ਖੁਸ਼ ਕਰਨੇ ਨੇ। ਵੇਖਿਆ ਤੁਸੀਂ ਨਸਲਾਂ ਘਰ ਘਰ ਪਹੁੰਚਾ ਦੇਣੀਆਂ ਆਪਾਂ, ਯਾਦ ਕਰੋਗੇ ਤੁਸੀਂ ਕਿਸੇ ਭਰਾ ਨੇ ਆਪਾਂ ਨੂੰ ਜੋੜੇ ਗਿਫਟ ਕੀਤੇ ਨੇ, ਠੀਕ ਹੈ ਵੀਰੇ। ਅਤੇ ਵੱਧ ਤੋਂ ਵੱਧ ਆਪਦੇ ਭਰਾ ਦੇ ਚੈਨਲ ਨੂੰ ਸਪੋਰਟ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਵੀਰ ਜੀ। ਤੁਹਾਡੇ ਭਰਾਵਾਂ ਦੀ ਸਪੋਰਟ ਸਦਕਾ ਆਪਾਂ, ਠੀਕ ਹੈ, ਸਾਰੇ ਭਰਾਵਾਂ ਨੂੰ ਜੋੜੇ ਗਿਫਟ ਕਰਾਂਗੇ ਜਿੰਨਾ ਵੀ ਕਿਸੇ ਵੀਰ ਭਰਾ ਦੇ ਨਿਕਲਣਗੇ, ਠੀਕ ਹੈ ਵੀਰੇ। ਇਹ ਆਪਣੇ ਯੂਟਿਊਬ 'ਤੇ ਆਪਾਂ ਲਾਈਵ ਕੱਢਾਂਗੇ, ਯੂਟਿਊਬ 'ਤੇ ਲਾਈਵ, ਠੀਕ ਹੈ ਵੀਰੇ। ਸ਼ਾਮੀ ਸੱਤ ਵਜੇ ਐਤਵਾਰ ਯੂਟਿਊਬ 'ਤੇ ਲਾਈਵ ਦੇਵਾਂਗੇ ਜੋੜਾ ਗਿਫਟ, ਠੀਕ ਹੈ ਵੀਰ ਜੀ। ਅਤੇ ਮੇਰਾ ਭਰਾ ਜਿਹੜੇ ਵੀ ਫੇਸਬੁੱਕ 'ਤੇ ਕਮੈਂਟ ਕਰਦੇ ਉਹ ਆਪਣੇ ਯੂਟਿਊਬ 'ਤੇ ਆ ਕੇ ਕਮੈਂਟ ਕਰਿਆ ਕਰੋ ਵੀਰ ਜੀ, ਠੀਕ ਹੈ। ਅਤੇ ਮੇਰੇ ਭਰਾ ਕਮੈਂਟ ਕਰੋ, ਆਪਾਂ ਐਵੇਂ ਹੀ ਸਾਰੇ ਵੀਰਾਂ ਭਰਾਵਾਂ ਦੇ ਆਪਦਾ ਨਾਮ ਲਿਖਦੇ ਰਵਾਂਗੇ ਅਤੇ ਆਪਦਾ ਫੋਨ ਨੰਬਰ ਜ਼ਰੂਰ ਲਿਖਣਾ ਵੀਰ ਜੀ, ਠੀਕ ਹੈ ਵੀਰ ਜੀ। ਮਿਲਾਂਗੇ ਅਗਲੀ ਵੀਡੀਓ 'ਚ, ਧੰਨਵਾਦ ਵੀਰ ਜੀ।